ਦਿਲਵਾਈ ਹੌਲੀ ਹੌਲੀ। ਬੋਲੇ ਸੋ ਨਿਹਾਲ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ।
ਅਸੀਂ ਅੱਜ ਰਾਤ ਇੱਕ ਵੀਡੀਓ ਪਾਈ ਸੀਗੀ, ਉਹ ਵੀਡੀਓ ਦੇ ਆਧਾਰ ਤੇ ਅਸੀਂ ਇਹ ਕਿਹਾ ਸੀਗਾ ਵੀ ਕੱਲ ਟੋਲ ਪਲਾਜ਼ੇ ਕੋਲੇ ਇਕੱਠੇ ਹੋ, ਕਿਉਂਕਿ ਕਿਤੇ ਪ੍ਰਸ਼ਾਸਨ ਦੀ ਕੱਲ ਮੀਟਿੰਗ ਜਿਹੜੀ ਐਨ ਐਚ ਏ ਨਾਲ ਹੋਈ ਸੀ ਔਰ ਸਾਨੂੰ ਜਦੋਂ ਪਤਾ ਲੱਗਿਆ ਕਿ ਟੋਲ ਚੱਲਣ ਲੱਗਾ ਵੀ ਸਾਨੂੰ ਵਿਸ਼ਵਾਸ 'ਚ ਨਹੀਂ ਲਿਆ ਗਿਆ, ਵੀ ਆਪਾਂ ਉੱਥੇ ਆਪਣੀ ਗੱਲ ਰੱਖਾਂਗੇ ਇਕੱਠੇ ਹੋ ਕੇ, ਵੀ ਜਦੋਂ ਸਾਨੂੰ ਵਿਸ਼ਵਾਸ 'ਚ ਨਹੀਂ ਲਿਆ ਗਿਆ ਟੋਲ, ਘੱਟੋ ਘੱਟ ਸਾਡੀਆਂ ਜਿਹੜੀਆਂ ਮੰਗਾਂ ਉਹਨਾਂ ਨੂੰ ਤਾਂ ਮੁੱਖ ਰੱਖਦੇ। ਹਾਈ ਕੋਰਟ ਦੇ ਆਰਡਰ ਜ਼ਰੂਰ ਹੋਏ ਨੇ, ਇਹ 'ਚ ਕੋਈ ਦੋ ਰਾਇ ਨਹੀਂ ਹੈਗੀਆਂ। ਹਾਈ ਕੋਰਟ ਦੇ ਆਰਡਰਾਂ ਦੀ ਜਦੋਂ ਬਹਿਸ ਹੋਈ ਆ ਤਾਂ ਜਿਹੜਾ ਸਰਕਾਰੀ ਵਕੀਲ ਸੀਗਾ ਪੰਜਾਬ ਸਰਕਾਰ ਦਾ, ਉਹਨੇ ਬਹੁਤ ਲੰਬੀ ਬਹਿਸ ਕੀਤੀ, ਅੱਧਾ ਘੰਟਾ ਸਾਡੇ ਸਾਰੇ ਪੁਆਇੰਟ ਜਿਹੜੇ ਉਹ ਉਹਨੇ ਉੱਥੇ ਉਠਾਏ ਨੇ, ਪਰ ਜੱਜ ਸਾਹਿਬ ਨੇ ਉਹਨਾਂ 'ਤੇ ਗੌਰ ਨਾ ਕਰਕੇ ਇੱਕ ਤਰਫਾ ਫੈਸਲਾ ਦਿੱਤਾ, ਕਾਰਪੋਰੇਟ ਦੇ ਹੱਕ 'ਚ ਫੈਸਲਾ ਦਿੱਤਾ, ਪਬਲਿਕ ਦੇ ਹੱਕ ਹੱਕ 'ਚ ਕੋਈ ਫੈਸਲਾ ਨਹੀਂ ਆਇਆ। ਚਲੋ ਅੱਜ ਅਸੀਂ ਸਮਝਦੇ ਹਾਂ ਵੀ ਇਹਨਾਂ ਦੀ ਵੀ ਮਜਬੂਰੀ ਆ, ਸਾਰੇ ਪੁਲਿਸ ਦੀ ਵੀ ਮਜਬੂਰੀ ਆ, ਹਾਈ ਕੋਰਟ ਦਾ ਡੰਡਾ ਉੱਪਰੋਂ। ਅਤੇ ਉਹਦੇ ਬਾਅਦ ਜਦੋਂ ਸਵੇਰੇ ਅਸੀਂ ਜਾ ਕੇ ਖੜ੍ਹੇ ਹਾਂ ਤਾਂ ਉੱਥੇ ਅਜੇ ਅਸੀਂ ਆਪਣਾ ਵਿਚਾਰ ਵਟਾਂਦਰਾ ਕਰਨਾ ਸੀਗਾ, ਉਸ ਤੋਂ ਪਹਿਲਾਂ ਹੀ ਸਾਨੂੰ ਮੈਂ ਕਿਹਾ ਵੀ ਆ ਵੀ ਮੈਂ ਹੀ ਇੱਥੇ ਆਪਣੇ ਵਿਚਾਰਾਂ ਲਈ ਇਕੱਠੇ ਹੋਏ ਹਾਂ, ਕੋਈ ਧੱਕੇ ਲਈ ਨਹੀਂ ਹੋਏ, ਸਾਨੂੰ ਗੱਲ ਤੇ ਕਰਨ ਦਿਓ, ਪਰ ਉੱਥੋਂ ਉਹ ਲੈ ਆਏ ਮੈਨੂੰ ਨਾਲ ਲਿਆਂਦੇ।
ਤੁਹਾਡੇ ਜਿਹੜੇ ਆਗੂ ਹੈਗੇ ਨੇ, ਤੁਹਾਡੇ ਹੋਰ ਅ, ਸਾਥੀ ਹੈਗੇ ਨੇ, ਉਹਨਾਂ ਦਾ ਕਹਿਣਾ ਹੈ ਕਿ ਤੁਹਾਨੂੰ ਹਿਰਾਸਤ 'ਚ ਲਿੱਤਾ ਗਿਆ ਸੀਗਾ।
ਚਲੋ ਹਰਿਆ ਹਿਰਾਸਤ ਸਮਝ ਲਓ ਜਾਂ ਹੁਣ ਸਾਡੀ ਮੀਟਿੰਗ ਹੋਈ ਹੈ, ਲਿਆ ਹਿਰਾਸਤ 'ਚ ਹੀ ਲਿਆ ਸੀਗਾ, ਉੱਥੋਂ ਸਾਨੂੰ ਲੈ ਕੇ ਆਂਦਾ।
ਇਹ ਹਰਾਸਤ ਸੀਗਾ, ਹਰਾਸਤ ਹੀ ਸੀਗਾ ਉਦੋਂ ਦਾ।
ਮੈਂ ਬੜੀ ਵਾਰ ਕਹਿੰਦਾ ਰਿਹਾ ਵੀ ਨਹੀਂ ਅਸੀਂ ਮੀਟਿੰਗ, ਸਾਨੂੰ ਮੀਟਿੰਗ ਕਰਨ ਦਿਓ, ਅਸੀਂ ਮੀਟਿੰਗ ਲਈ ਸਾਰੇ ਸੱਦੇ ਆ, ਪਰ ਉੱਥੋਂ ਧੱਕੇ ਨਾਲ ਜਿਹੜਾ ਉੱਥੋਂ ਚੱਕ ਕੇ ਗੱਡੀ 'ਚ ਲੈ।
ਤੁਹਾਡੇ ਨਾਲ ਧੱਕਾ ਹੋਇਆ ਸਰ, ਜਿੱਦਾਂ ਤੁਸੀਂ ਕਹਿ ਰਹੇ ਧੱਕ
ਜਿਵੇਂ ਸਰ ਤੁਸੀਂ ਕਿਹਾ ਸੀਗਾ ਕਿ ਅ, ਤੁਸੀਂ ਉਦੋਂ ਤੱਕ ਪ੍ਰੋਟੈਸਟ ਕਰੋਗੇ ਜਦੋਂ ਤੱਕ ਰੇਟ ਜਿਹੜੇ ਘ- ਘੱਟ ਘਟਣਗੇ ਨਹੀਂ, ਅੱਗੇ ਕੀ ਹੁਣ ਤੁ- ਤੁਹਾਡੇ ਸਟੈਪ ਰਹਿਣਗੇ?
ਦੇਖੋ ਜੀ, ਪ੍ਰੋਟੈਸਟ ਸਾਡਾ ਬੰਦ ਨਹੀਂ ਹੋਇਆ, ਪ੍ਰੋਟੈਸਟ ਅਸੀਂ ਕਰਦੇ ਰਵਾਂਗੇ, ਪਰ ਗੱਲ ਇਹ ਆ ਵੀ ਹੁਣ ਇਹਦਾ ਜਿਹੜਾ ਰੁੱਖ ਆ ਉਹ ਬਦਲਣਾ ਪਊਗਾ। ਕੱਲ੍ਹ ਨੂੰ ਜਾਂ ਪਰਸੋਂ ਰਿਟ ਦਾਇਰ ਹੋ ਜਾਣੀ ਹੈ ਸਾਡੀ। ਦੂਜੇ ਬੰਨੇ ਅਸੀਂ ਮੁੱਖ ਮੰਤਰੀ ਸਾਹਿਬ ਤੋਂ ਟਾਈਮ ਲੈ ਕੇ ਉਹਨਾਂ ਨਾਲ ਮੀਟਿੰਗ ਕਰਾਂਗੇ, ਗਡਕਰੀ ਸਾਹਿਬ ਤੋਂ ਟਾਈਮ ਲੈ ਕੇ ਉਹਨਾਂ ਨਾਲ ਮੀਟਿੰਗ ਕਰਾਂਗੇ, ਕਿਉਂਕਿ ਉਹਨਾਂ ਦੇ ਬਿਆਨ ਆ ਜਿਹੜੇ ਆ ਰਹੇ ਨੇ ਵੀ ਜਿਹੜਾ ਟੋਲ ਪਲਾਜ਼ਾ ਸੱਠ ਕਿਲੋਮੀਟਰ ਦੇ, ਸਾਡੀ ਵੀ ਇਹੀ ਮੰਗ ਸੀ ਵੀ ਇੱਕ ਟੋਲ ਪਲਾਜ਼ਾ ਦੋਰਾਹੇ ਕੋਲੇ ਲੱਗ ਜੇ ਤਾਂ ਸਾਡਾ ਜਿਹੜਾ ਬੋਝ ਆ ਉਹ ਘੱਟ ਜਾਊਗਾ, ਅੱਧੋ ਅੱਧ ਰਹਿ ਜਾਊਗਾ। ਇਹ ਜਿਹੜਾ ਹੁਣ ਇੱਥੇ ਚਾਰ ਸੌ ਚਾਲੀ, ਦੋ ਸੌ ਵੀਹ, ਇਹ ਇੰਨੇ ਰੁਪਈਏ ਜਿਹੜੇ ਇਕੱਠੇ ਲਏ ਜਾ ਰਹੇ ਨੇ, ਇਹ ਸਾਡੇ ਨਾਲ ਧੱਕਾ ਹੋ ਰਿਹਾ ਵਾ।
ਅੱਜ ਲਾਡੋਵਾਲ ਟੋਲ ਪਲਾਜ਼ਾ ਜਿਹੜਾ ਉਹ ਚਾਲੂ ਕੀਤਾ, ਉਸ ਦੇ ਰਿਗਾਰਡਿੰਗ ਸਾਡੀ ਕਿਸਾਨ ਜਥੇਬੰਦੀਆਂ ਦੇ ਦਿਲਬਾਗ ਸਿੰਘ ਗਿੱਲ ਤੇ ਸਾਰੇ ਜਿਹੜੇ ਇੰਦਰਵੀਰ ਹੋਰ ਤੇ ਪ੍ਰਧਾਨ ਜੀ ਪਟਿਆਲੇ ਤੋਂ ਸਾਰੇ ਸਟੇਟ ਦੇ ਆਗੂ ਆਏ ਆ, ਇਹਨਾਂ ਨਾਲ ਇਸ ਰਿਗਾਰਡਿੰਗ ਮੀਟਿੰਗ ਕੀਤੀ ਗਈ। ਮੀਟਿੰਗ ਕਰਨ ਤੋਂ ਬਾਅਦ ਮਾਨਯੋਗ ਹਾਈ ਕੋਰਟ ਦੇ ਆਰਡਰਾਂ ਬਾਰੇ ਜਾਣੂ ਕਰਵਾਇਆ ਗਿਆ ਤੇ ਜਿਹੜਾ ਕਿਸਾਨ ਯੂਨੀਅਨ ਦੇ ਜਥੇਬੰਦੀ ਨੇ ਵੀ ਸਾਰਿਆਂ ਨੇ ਇਸ ਗੱਲ ਨਾਲ ਸਹਿਮਤੀ ਪ੍ਰਗਟਾਈ ਹੈ ਵੀ ਅਸੀਂ ਕਾਨੂੰਨ ਨੂੰ ਮੰਨਣ ਵਾਲੇ ਹਾਂ, ਇਹਦੀ ਅਸੀਂ ਕੋਰਟ 'ਚ ਚਾਰਾਜੋਈ ਕਰਾਂਗੇ ਤੇ ਅਸੀਂ ਕਿਸੇ ਤਰ੍ਹਾਂ ਦਾ ਸਾਡੀ ਮੀਟਿੰਗ ਜ਼ਰੂਰ ਅਸੀਂ ਕੀਤੀ ਹੈ, ਪਰ ਅਸੀਂ ਕਿਸੇ ਤਰ੍ਹਾਂ ਨਾਲ ਫਿਜ਼ੀਕਲੀ ਉੱਥੇ ਰੋਕਣਾ ਜਾਂ ਬੰਦ ਕਰਨਾ ਉਹ ਸਾਡਾ ਕੋਈ ਮਨਸ਼ਾ ਨਹੀਂ, ਅਸੀਂ ਕੋਰਟ ਨੂੰ ਮੰਨਦੇ ਹਾਂ ਤੇ ਇਸ ਗੱਲ ਦੀ ਸਹਿਮਤੀ ਦੇ ਨਾਲ ਜਿਹੜਾ ਅਸੀਂ ਮੀਟਿੰਗ ਹੁਣ ਫਾਰਗ ਹੋਏ।
ਸਰ, ਉਹਨਾਂ ਨੂੰ ਮੌਕੇ ਤੋਂ ਲੈ ਕੇ ਜਾ- ਲੈ ਕੇ ਆਂਦਾ ਗਿਆ ਸੀਗਾ, ਮੀਟਿੰਗ ਵਾਸਤੇ ਲਿਆਂਦਾ ਗਿਆ ਸੀ ਜਾਂ ਫਿਰ ਉਹਨਾਂ ਨੂੰ ਹਿਰਾਸਤ 'ਚ ਲਿੱਤਾ ਗਿਆ ਸੀ?
ਦੇਖੋ, ਇਹ ਟੋਲ ਪਲਾਜ਼ਾ ਜਿਹੜਾ ਉੱਥੇ ਨਹੀਂ ਸੀ ਆਏ, ਇਹ ਉਹਦੇ ਸਾਈਡ ਤੇ ਜਿਹੜਾ ਫਲਾਈਓਵਰ ਹੈ, ਉੱਥੇ ਇਹਨਾਂ ਨੇ ਆਪਣਾ ਇੱਕ ਮੈਂਬਰ ਸਾਹਿਬਾਨਾਂ ਨੂੰ ਇਕੱਠੇ ਹੋਣ ਲਈ ਕਿਹਾ ਸੀ। ਉੱਥੋਂ ਇਸ ਮਤਲਬ ਸਾਨੂੰ ਇਹ ਸੀ ਮੇਬੀ ਇਹ ਉੱਥੇ ਟੋਲ ਪਲਾਜ਼ਾ ਜਿਹੜਾ ਰੋਕਣਾ ਚਾਹੁੰਦੇ ਆ, ਬਟ ਉੱਥੋਂ ਫਿਰ ਅਸੀਂ ਇਹਨਾਂ ਨੂੰ ਕਿਹਾ ਵੀ ਆਓ ਆਪਾਂ ਇੱਕ ਬੈਠ ਕੇ ਮੀਟਿੰਗ ਕਰ ਲਈਏ, ਤਾਂ ਇਹਨਾਂ ਨੂੰ ਅਸੀਂ ਲੈ ਕੇ ਆਂਦਾ ਸੀ। ਬਟ ਸਾਡੀ ਮੀਟਿੰਗ ਜਦੋਂ ਆਪਸ 'ਚ ਹੋਈ ਤੇ ਉੱਥੋਂ ਕਾਫੀ ਗੱਲਾਂ ਦੀ ਕਲੈਰਿਟੀ ਹੋ ਗਈ ਵੀ ਜਿਹੜਾ ਮਾਨਯੋਗ ਕੋਰਟ ਦੇ ਜੋ ਹਾਈ ਕੋਰਟ ਦੇ ਆਰਡਰ ਹੈ, ਉਹਦੀ ਅਸੀਂ ਸਾਰੇ ਪਾਲਣਾ ਕਰਾਂਗੇ, ਉਹ ਸਾਡਾ ਬਣਦਾ ਵੀ ਹੈ, ਤੇ ਬਾਕੀ ਜੇ ਉਹਦੇ ਵਿੱਚ ਕੋਈ ਅਸੀਂ ਚਾਰਾਜੋਈ ਕਰਨੀ ਹੈ, ਅਸੀਂ ਮਾਨਯੋਗ ਕੋਰਟ 'ਚ ਕਰਾਂਗੇ ਜਾਂ ਕੋਈ ਉਹ ਤੋਂ ਉਤਲੀ ਕੋਰਟ 'ਚ ਜੇ ਸਾਨੂੰ ਹੋਊਗਾ ਤਾਂ ਅਸੀਂ ਉੱਥੇ ਇਹਦੀ ਰਿਲੀਫ ਲੈਣ ਦੀ ਕੋਸ਼ਿਸ਼ ਕਰਾਂਗੇ।
ਕੁੱਲ ਮਿਲਾ ਕੇ ਕਹਿ ਸਕਦੇ ਹਾਂ ਕਿ ਤੁਸੀਂ ਮੀਟਿੰਗ ਵਾਸਤੇ ਉਹਨਾਂ ਨੂੰ ਲੈ ਕੇ ਆਂਦਾ ਸੀ, ਹਿਰਾਸਤ ਵਾਸਤੇ ਨਹੀਂ? ਹਿਰਾਸਤ 'ਚ
ਨਹੀਂ, ਹਿਰਾਸਤ ਨਹੀਂ। ਉੱਥੇ ਜਦੋਂ ਇਕੱਠੇ ਹੋਏ ਤਾਂ ਸਾਰਿਆਂ ਨੂੰ ਇਹ ਕਿਹਾ ਗਿਆ ਵੀ ਆਓ ਆਪਾਂ ਇਸ ਬਾਰੇ ਮੁੱਦੇ ਬਾਰੇ ਵਿਚਾਰ ਲਈਏ।
ਹਿਰਾਸਤ 'ਚ ਨਹੀਂ ਲਿੱਤਾ ਸੀ।
ਨਹੀਂ, ਇਹ ਅਸੀਂ ਵਿਚਾਰਨ ਲਈ ਕੀਤਾ ਸੀ ਤੇ ਅਸੀਂ ਉਹਨਾਂ ਨੂੰ ਵਿਚਾਰ ਲਿਆ ਔਰ ਸਾਡੀ ਆਪਸ 'ਚ ਜਥੇਬੰਦੀ ਨਾਲ ਤੇ ਪ੍ਰਸ਼ਾਸਨ ਨਾਲ ਕਿਸੇ ਤਰ੍ਹਾਂ ਨਹੀਂ ਔਰ ਸਹਿਮਤੀ ਹੈ।